ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਤੁਸੀਂ ਅੱਗੇ ਵੀ ਸਾਡੇ ਲਈ ਬੜੀਆਂ ਦੁਆਵਾਂ ਕਰਦੇ ਆ ਜੀ, ਤੇ ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣਾ ਰਾਤ ਚੌਗਣੀ ਬਖਸ਼ੇ ਜੀ। ਤੇ ਹੋ ਗਏ ਜੀ ਤਕਰੀਬਨ 3-4 ਦਿਨ ਹੋ ਗਏ ਜੀ, ਸੰਦੀਪ ਭੈਣ ਦੇ ਕਾਫੀ ਹੋ ਰਿਹਾ ਜੀ ਦਰਦ। ਤੇ ਤੁਸੀਂ ਉਹਨਾਂ ਦੀ ਵੀਡੀਓ ਦੇਖਦੇ ਹੀ ਆ ਵੀ ਪਥਰੀ ਦਾ ਦਰਦ ਤਾਂ ਜੀ ਇੱਕ ਵਾਰ ਜਦੋਂ ਉੱਠਦਾ ਤਾਂ ਬਹੁਤ ਬੁਰਾ ਉੱਠਦਾ ਹੈ, ਸਾਰਾ ਸਰੀਰ ਨੂੰ ਹਿਲਾ ਦਿੰਦਾ ਹੈ। ਤੇ ਦਰਦ ਦਬਣ ਦਾ ਨਾਮ ਨਹੀਂ ਲੈਂਦਾ ਜੀ। ਕਹਿੰਦੇ 3-4 ਦਿਨ ਹੋ ਗਏ ਤੇ ਡਾਕਟਰ ਦਾ ਕਹਿੰਦੇ ਵੀ 3-4 ਦਿਨ ਦੇਖਾਂਗੇ, ਨਹੀਂ ਉਸ ਤੋਂ ਬਾਅਦ ਦੇ ਵਿੱਚ ਆਪਰੇਟ ਦੇ ਬਾਰੇ ਉਹਨਾਂ ਨੇ ਗੱਲ ਕਰੀ ਤੀ। ਤੇ ਵੈਸੇ ਪਰਮਾਤਮਾ ਭਾਈ ਦੇਖੋ, ਆਪਰੇਸ਼ਨ ਦਾ ਤਾਂ ਨਾਂ ਹੀ ਬਹੁਤ ਮਾੜਾ ਹੈ। ਤੇ ਪਰਮਾਤਮਾ ਭਾਈ ਕਿਸੇ ਦਾ ਆਪਰੇਸ਼ਨ, ਕਿਸੇ ਦਾ ਆਪਰੇਟ ਨਾ ਕਰਵਾਵੇ, ਕਿਉਂਕਿ ਦੇਖੋ ਬੰਦਾ ਆਪਣੇ ਜੋਗਾ ਤੁਰਦਾ ਫਿਰਦਾ ਰਹੇ, ਇਹ ਤੋਂ ਵੱਡੀ ਤੰਦਰੁਸਤੀ ਹੋਰ ਕੋਈ ਨਹੀਂ। ਤੇ ਚੱਲੇ ਆ ਜੀ ਸਾਰਾ ਸਾਡਾ ਪਰਿਵਾਰ। ਭਾਈ ਦੇਖੋ, ਉਹ ਜਦੋਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਦੁੱਖ ਸੁੱਖ ਦੇ ਵਿੱਚ ਬਰਾਬਰ ਖੜ੍ਹਦੇ ਆ ਤਾਂ ਸਾਡੇ ਵੀ ਫਰਜ਼ ਬਣਦੇ ਆ। ਤੇ ਬਸ ਹੁਣ ਉਹਨਾਂ ਨੂੰ ਲੈ ਕੇ ਗਏ ਆ ਜੀ ਹੌਸਪੀਟਲ ਸਾਂਘਾ ਰੋਪੜ, ਤੇ ਕਾਫੀ ਦਰਦ ਉੱਠਿਆ ਹੋਇਆ ਉਹਨਾਂ ਦੇ ਬਹੁਤ ਜ਼ਿਆਦਾ। ਤੇ ਜਾ ਕੇ ਦੇਖਾਂਗੇ ਤੇ ਤੁਹਾਡੀ ਵੀ ਮੁਲਾਕਾਤ ਕਰਾਵਾਂਗੇ, ਤੇ ਤੁਸੀਂ ਵੀ ਜ਼ਰੂਰ ਅਰਦਾਸ ਕਰਿਓ। ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਭਾਈ ਜਾਈਏ, ਖਬਰ ਲਿਆਈਏ। ਦੇਖੋ, ਲੈਣ ਦੇਣ ਦਾ ਤਾਂ ਕੋਈ ਭੁੱਖਾ ਹੈ ਨਹੀਂ, ਗੱਲ ਸਾਰੀ ਆ ਕੇ ਫਰਜ਼ਾਂ ਤੇ ਪਿਆਰ ਦੀ ਨਿਭ ਜਾਂਦੀ ਆ। ਤੇ ਇੱਧਰ ਵੀ ਚਰਨਜੀਤ ਤੇ ਬੀਬੀ ਵੀ ਤਿਆਰ ਬੈਠੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਜਿੱਦਾਂ ਤੁਹਾਨੂੰ ਦੱਸਿਆ ਵੀ ਭੈਣ ਬਿਮਾਰ ਆ, ਬਸ ਕੱਲ੍ਹ ਦੇ ਕਰਦੇ ਆ, ਤੁਹਾਨੂੰ ਪਤਾ ਵੀ ਕੰਮਾਂ 'ਚੋਂ ਕੰਮ, ਕੰਮਾਂ 'ਚੋਂ ਕੰਮ, ਇਹ ਨਹੀਂ ਮੁੱਕਦੇ ਹੈਗੇ। ਤੇ ਹੁਣ ਅਸੀਂ ਸਵੇਰ ਦੇ ਕਹਿੰਦੇ ਆ, ਪਰ ਸਵੇਰ ਦੇ ਥੋੜ੍ਹਾ ਜਿਹਾ ਅੰਗਦ ਜਿਹਾ ਲੱਗਿਆ ਹੋਇਆ ਢਿੱਲਾ ਜਿਹਾ ਥੋੜ੍ਹਾ ਜਿਹਾ ਇਹ। ਇਹਨੂੰ ਪਹਿਲਾਂ ਦਵਾਈ ਦਵੂਈ ਦਿੱਤੀ ਆ, ਫਿਰ ਹੁਣ ਅਸੀਂ ਚੱਲੇ ਆ ਭੈਣ ਦੀ ਖਬਰ ਲੈਣ। ਤੇ ਭੈਣ ਦਾ ਬੜੀ ਦਾ ਫੋਨ ਆ ਗਿਆ ਵੀ ਉਹਨੂੰ ਭਾਈ ਸਾਂਘੇ ਦੇ ਦੁਬਾਰਾ ਲੈ ਕੇ ਗਏ, ਦਰਦ ਉੱਠ ਖੜਿਆ। ਕਿਉਂਕਿ ਕਹਿੰਦੇ ਜਿਹੜਾ ਦੁੱਖ ਆ ਨਾ, ਇਹ ਕਿਸੇ ਨੂੰ ਪੁੱਛ ਕੇ ਨਹੀਂ ਉੱਠਦਾ ਹੈਗਾ। ਦਰਦ ਦਾ ਕੋਈ ਪਤਾ ਨਹੀਂ ਕਿਹੜੇ ਟਾਈਮ ਉੱਠ ਖੜਨਾ। ਵੀ ਰਾਤ ਦਾ ਤਾਂ ਕਹਿੰਦੇ ਅਸੀਂ ਮਾੜੀ ਮੋਟੀ ਗੋਲੀ ਦੇ ਕੇ ਠੀਕ ਤੀ, ਵੀ ਹੁਣ ਭਾਈ ਜ਼ਿਆਦਾ ਉੱਠ ਖੜਿਆ, ਫਿਰ ਸਾਨੂੰ ਐਮਰਜੈਂਸੀ ਲਿਜਾਣਾ ਪਿਆ। ਉਹਨਾਂ ਨੇ ਕਿਹਾ ਵੀ ਜੇ ਜ਼ਿਆਦਾ ਉੱਠਿਆ ਫਿਰ ਤੁਸੀਂ ਲੈ ਆਇਓ, ਫਿਰ ਘੋਲ ਨਾ ਕਰਿਓ। ਤੇ ਚਲੋ ਦੇਖਦੇ ਹੁਣ ਵੀ ਰੋਪੜੇ ਜਾਂਦੇ ਆ ਫਿਰ, ਕਿਉਂਕਿ ਜਦ ਉਹ ਕੰਡਾ ਲੱਗੇ ਤੇ ਭੱਜੇ, ਸਾਡੇ ਵੀ ਫਰਜ਼ ਬਣਦੇ ਨੇ। ਰੋਪੜ ਵੀ ਸਾਨੂੰ ਕੋਈ ਬਾਹਲੀ ਦੂਰ ਨਹੀਂ ਹੈਗੀ ਵੀ ਚਲੋ ਕੋਈ ਨਾ, ਅਸੀਂ ਉੱਥੇ ਵੀ ਖਬਰ ਲਿਜਾ ਸਕਦੇ ਹਾਂ। ਬੰਦਾ ਖਬਰ ਦਾ ਹੀ ਆ ਵੀ ਇੱਕ ਬੰਦਾ ਬਰਾਬਰ ਆ ਕੇ ਖੜ੍ਹ ਜਾਵੇ, ਉਹਦੇ ਦੁੱਖ ਟੁੱਟ ਜਾਂਦੇ ਨੇ। ਤੇ ਹੁਣ ਅਸੀਂ ਚੱਲੇ ਹਾਂ ਰੋਪੜ ਨੂੰ, ਉੱਥੇ ਜਾ ਕੇ ਮਿਲਦੇ ਹਾਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੰਦੀਪ ਬਿਮਾਰ ਹੈ ਉੱਥੇ, ਉਹਦੀ ਖਬਰ ਨੂੰ ਚੱਲੇ ਹਾਂ ਅਸੀਂ। ਵੀ ਬਿਮਾਰ ਵੀ ਖਾਸੀ ਢਿੱਲੀ ਹੈ। ਅਸੀਂ ਕਿਹਾ ਵੀ ਉੱਥੇ ਜਾ ਕੇ ਆਉਂਦੇ ਹਾਂ ਡਾਕਟਰ ਦੇ। ਹੁਣ ਪੁੱਤ ਅਸੀਂ ਚੱਲੇ ਹਾਂ। ਉਹਨੂੰ ਅਸੀਂ ਕਹਿੰਦੇ ਰੱਬ ਠੀਕ ਕਰ ਦੇਵੇ ਭਾਈ। ਕੁੜੀ ਦੀ ਮਾਂ ਹੈ ਵਿਚਾਰੀ, ਜੋ ਛੋਟੀ ਕੁੜੀ ਹੈ, ਉਹ ਵੀ ਗੈਲੇ ਜਾਂਦੀ ਹੈ ਵੀ ਠੀਕ ਹੋ ਜਾਵੇ। ਚਲ। ਠੀਕ ਠਾਕ ਹੋ ਜਾਵੇ ਪੁੱਤ ਤੁਸੀਂ।
ਚੱਲੀਏ ਹੁਣ?
ਹਾਂ।
ਚਲੋ ਜੀ। ਲਓ ਜੀ, ਤੇ ਚੱਲੇ ਤੇ ਜੀ ਹਸਪੀਟਲ ਸਾਂਗੇ ਦੇ। ਸੰਦੀਪ ਭੈਣ ਨੂੰ ਆਪਾਂ ਤੁਹਾਨੂੰ ਦੱਸਿਆ ਤਾਂ ਜਦੋਂ ਵੀਡੀਓ ਤੇ ਸਟਾਰਟ ਕਰੇ ਤੇ ਵੀ ਸਾਂਗੇ ਹਸਪੀਟਲ ਲੈ ਕੇ ਗਏ ਉਹਨਾਂ ਨੂੰ। ਤੇ ਆਉਂਦੇ ਆਉਂਦੇ ਬਾਈ ਦਾ, ਵਿੱਕੀ ਦਾ ਫੋਨ ਆ ਗਿਆ ਸਾਨੂੰ। ਉਹ ਕਹਿੰਦੇ ਵੀ ਡਾਕਟਰ ਸਾਹਿਬ ਨੇ ਉਹਨਾਂ ਨੂੰ ਬਸ ਟੀਕੇ ਲਾਉਣੇ ਆ, ਟੀਕੇ ਲਾਉਣ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਸਾਨੂੰ ਘਰੇ ਭੇਜ ਦੇਣਾ ਵੀ ਤੁਸੀਂ ਘਰੇ ਚੱਲੋ ਤੇ ਤੁਸੀਂ ਭਾਈ ਘਰੇ ਆ ਜਾਓ ਖਬਰ ਲੈਣ ਮਿਲਣ ਵਾਸਤੇ। ਤੇ ਹੁਣ ਪਹੁੰਚੇ ਆ ਜੀ। ਤੇ ਹੁਣ ਜਦੋਂ ਪਹੁੰਚੇ ਆ, ਚਾਹ ਪਾਣੀ ਆਪਾਂ ਨੇ ਪੀ ਲਿਆ ਜੀ। ਤੇ ਸੰਦੀਪ ਭੈਣ ਨੂੰ ਵੀ ਹੁਣ ਆਪਾਂ ਤੁਹਾਡੀ ਮੁਲਾਕਾਤ ਕਰਾਉਂਦੇ ਆ। ਤੇ ਬਸ ਪ੍ਰਮਾਤਮਾ, ਬਸ ਅੱਗੇ ਵੀ ਤੁਸੀਂ ਸਾਡੇ ਲਈ ਅਰਦਾਸਾਂ ਕਰੀਆਂ, ਹੁਣ ਵੀ ਕਰਿਓ ਵੀ ਭਾਈ ਸਾਡੀ ਸੰਦੀਪ ਭੈਣ ਛੇਤੀ ਤੋਂ ਛੇਤੀ ਠੀਕ ਹੋ ਜਾਵੇ ਤੇ ਆਪਣੇ ਪਰਿਵਾਰ ਦੇ ਵਿੱਚ ਜਿੱਦਾਂ ਹੱਸਦੀ ਖੇਡਦੀ ਤੀ ਉਵੇਂ ਹੀ ਉਹ ਭਾਈ ਠੀਕ ਠਾਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਹੱਸੇ ਖੇਡੇ। ਤੇ ਲਓ ਕਰਦੇ ਹਾਂ ਮੁਲਾਕਾਤ ਤੇ ਤੁਹਾਡੀ ਵੀ ਆਪਾਂ ਕਰਾਉਂਦੇ ਹਾਂ ਜੀ। ਪਹੁੰਚੇ ਹੋਏ ਹਾਂ ਮਾਹਲਾਂ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਰੱਖੇ ਜੀ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਤੇ ਇੱਥੇ ਤਾਂ ਕੰਮ ਡਾਵਾਂਡੋਲੇ ਚੱਲਦਾ। ਚੱਲ ਕੋਈ ਨਹੀਂ, ਮਹਾਰਾਜ ਕਿਰਪਾ ਕਰੂਗਾ। ਲੱਗੇ ਹੋਏ ਲਾਈਨ 'ਚ, ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ। ਸੁੱਖ ਦੇ ਟਾਈਮ ਸ਼ੁਕਰਾਨਾ ਕਰੋ, ਦੁੱਖ ਵੇਲੇ ਅਰਦਾਸ ਕਰੋ ਸਾਰੇ। ਤੇ ਹੁਣ ਇਹ ਜੀ ਹਸਪੀਟਲ ਤੇ ਆ ਕੇ ਬੈਠੇ ਆ, ਇੰਜੈਕਸ਼ਨ ਲਵਾਇਆ, ਦਸੌਂਧ ਦਿਆ ਉਹਨਾਂ ਨੂੰ। ਦਸੌਂਧ ਤਾਂ ਕਿਆ ਕਰਨਾ, ਡੰਨ ਦਿਆ। ਦਸੌਂਧ ਦਾ ਨਿਕਲਦਾ ਪਤਾ ਨਹੀਂ, ਨਹੀਂ ਨਿਕਲਦਾ, ਪਰ ਡੰਨ ਜ਼ਰੂਰ ਦਿਆ। ਇਹ ਚੱਲੀ ਜਾਣਾ। ਕਹਿੰਦੇ ਜ਼ਿੰਦਗੀ ਦੇ ਨਾਲੇ ਚੱਲਦੇ ਦੁੱਖ ਸੁੱਖ ਵੀ। ਤੇ ਆਏ ਵੇ ਜੀ ਖਬਰ ਨੂੰ ਮਾਨ ਸਿੰਘ ਰਾਹੀਂ ਫੋਨ ਕਰਦਾ ਸੀ ਮੈਨੂੰ, ਮੈਂ ਹਾਂ ਵੀ ਮੈਂ ਅੱਧੇ ਘੰਟੇ 'ਚ ਪਹੁੰਚ ਜਾਣਾ। ਤੇ ਇੱਧਰ ਮੇਰਾ ਗੁੱਗਲੂ ਜਿਹਾ, ਇਹ ਬਹੁਤ ਖਰਾਬ ਹੋ ਗਿਆ ਯਾਰ, ਇਹ ਬਹੁਤ, ਇਹ ਯਾਰ ਟੇਪਾਂ ਟੂਪਾਂ ਨੂੰ
ਇੱਧਰ ਸੰਦੀਪ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਇੱਥੇ ਇਹ ਟੀਕੇ ਲੱਗੇ ਇੱਥੇ?
ਹਾਂ, ਫੇਰ ਆ ਕੱਢੀ ਨਹੀਂ ਹੈਗੀ ਵੀ ਫੇਰ ਨਾ ਗਲੂਕੋਸ ਦਾ।
ਫੇਰ ਪੰਗਾ ਤਾਂ ਹੋਈ ਵੀ ਰੋਜ਼ ਜਿੱਦਣ ਦੀ ਸੂਈ ਲੱਗੀ ਰੋਜ਼ ਤਾਂ ਜਾਂਦੇ ਆ।
ਜਾਂ ਕੋਈ
ਇਹ ਨਾੜ ਚ ਇੰਜੈਕਸ਼ਨ ਲਾ ਕੇ ਦਰਦ ਦਬਦਾ, ਦੂਰ ਲੋਟ ਤਾਂ ਦਬਦਾ ਹੀ ਨਹੀਂ।
ਹਾਂ, ਸਹੀ ਗੱਲ ਹੈ, ਨਾੜ 'ਚ ਲੱਗਦਾ ਜੀ।
ਹਾਂ।
ਇੱਧਰ ਸਾਡੀ ਭੈਣ ਜੀ ਬੜੀ ਬੈਠੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਹੁਣ ਚਾਹ ਪਾਣੀ ਪੀ ਲਿਆ ਇਹਨਾਂ ਨੇ?
ਚਾਹ ਪਾਣੀ ਪੀ ਲਿਆ।
ਅੱਜ ਤਾਂ ਕਦੇ ਆਏ ਆ, ਜਦ ਤੁਹਾਨੂੰ ਫੋਨ ਕਰਿਆ ਜਾਂ ਤੁਸੀਂ ਕਿਹਾ ਮੈਨੂੰ ਵੀ ਭਾਈ ਉਰੇ ਨਾ ਹੀ ਕੋਈ ਚੱਕਰ ਨਹੀਂ, ਵੀ ਇਹਨਾਂ ਨੇ ਟੀਕੇ ਲਾ ਕੇ ਘਰ ਨੂੰ ਭੇਜ ਦੇਣਾ। ਨਹੀਂ ਤਾਂ ਅਸੀਂ ਹਸਪੀਟਲ ਨੂੰ ਆਉਣ ਲੱਗੇ ਤੇ ਤੁਹਾਡੇ ਕੋਲ ਨੂੰ।
ਇਹ ਮੈਂ ਕਹਿੰਦੀ 2:30 ਵਜੇ ਆ ਗਏ ਤੇ, 2:30 ਵਜੇ ਦੇ ਆਏ।
ਨਹੀਂ, ਪਹਿਲਾਂ ਦੀ ਗੱਲ ਆ ਬਾਈ, ਹੈ ਨਾ?
2:30 ਵਜੇ ਮੈਂ ਫੋਨ ਕਰਿਆ ਉਹਨੂੰ ਵੀ ਪ੍ਰੀਤ ਨੂੰ ਲੈ
ਹਾਂ, ਬਸ ਆਇਓ ਤੇ ਜਦ
ਹਾਂ ਵਾ ਹਾਂ, ਪਾਣੀ ਉਹ ਪੀਤਾ ਕੇ ਜਾਣੀ ਕਿ। ਹਾਂ।
ਬੀਬੀ, ਤੇਰੀ ਸਿਹਤ ਕਿੱਕਣਾ?
ਠੀਕ ਹੈ ਆਪਣੀ।
ਠੀਕ ਆ ਹੁਣ?
ਤੇ ਤੂੰ ਠੀਕ ਚਾਹੀਦੀ ਹੈ, ਬਾਕੀ ਤਾਂ ਚੱਲ ਕੰਮ ਚੱਲੀ ਜਾਊਗਾ।
ਨਾ ਨਾ, ਮੈਂ ਵੀ ਤਾਂ, ਤੁਸੀਂ ਵੀ ਤਾਂ ਮੈਨੂੰ ਚਾਹੀਦੇ ਆ, ਮੇਰੀ ਸਿਹਤ ਤਾਂ
ਨਾ ਨਾ ਨਾ, ਉਹ ਤਾਂ ਠੀਕ ਆ, ਸਿਆਣੇ ਠੀਕ ਆ ਤਾਂ ਨਿਆਣੇ ਵੀ ਠੀਕ ਆ।
ਹਾਂ।
ਜੇ ਸਿਆਣਾ ਬਿਮਾਰ ਆ ਤਾਂ ਨਿਆਣੇ ਤਾਂ ਪਹਿਲਾਂ ਬਿਮਾਰ ਹੋ ਜਾਂਦੇ ਆ।
ਬੀਬੀ ਨੇ ਡਰਾਏ ਦਿੱਤਾ ਤਾਂ ਇੱਕ ਵਾਰ।
ਹਾਂ।
ਆਏ ਮੈਂ ਆਏ ਹੋ ਗਈ, ਮੈਨੂੰ ਟੈਨਸ਼ਨ ਬਹੁਤ ਹੋ ਗਈ ਸੀ। ਮੈਂ ਕਿਹਾ ਵੀ ਐ ਕਿ ਮੰਗਣਾ ਰਹੀ ਉਹ ਨਹੀਂ।
ਹੋਰ।
ਖਾਂਸੀ ਢਿੱਲੀ ਹੈ।
ਹਾਂ, ਫੋਨ ਕਰੀ ਜਾਣਾ, ਸਦਾਈਆਂ ਮੰਗਣਾ ਦੇਖੀ ਜਾਂਦੀ ਸੀ। ਵੀਡੀਓ ਕਾਲ ਕਰਨੀ ਜ਼ਿਆਦਾ ਵੀ ਅਸੀਂ।
ਹਾਂ,
ਮੈਂ ਭੋਲੀ ਨੂੰ ਇੱਕ ਵਾਰ ਕਹੇ, ਕਹਿੰਦੀ ਆਪਾਂ ਗੱਲਾਂ ਕਰੀ ਜਾਂਦੇ ਆ, ਇਹ ਕੋਈ ਜਵਾਬ ਹੀ ਨਹੀਂ ਦਿੰਦੀ।
ਪਤਾ ਜਦ ਟੈਨਸ਼ਨ ਹੋ ਜਾਂਦੀ, ਦਿਮਾਗ ਉਹ ਘਰ
ਉਹੀ ਤਾਂ ਹੁਣ।
ਹਾਂ, ਫਿਰ ਬੰਦਾ ਐ ਹੋ ਜਾਂਦਾ।
ਕਰਦੇ ਨੇ, ਫਿਰ ਬੰਦਾ ਦਾ ਦਿਮਾਗ ਉਹ ਸੁੱਤਾ ਉਧਰ ਹੀ ਲੱਗੀ ਰਹਿੰਦੀ ਆ।
ਹੂੰ।
ਮੈਂ ਵੀ 15 ਕੁ ਦਿਨ ਬਤੀਤ ਕਰਿਆ ਨਾ ਟੈਨਸ਼ਨ ਦੇ ਵਿੱਚ, ਮੈਨੂੰ ਪਤਾ ਵੀ ਹਾਂ ਮੈਂ ਇਹ ਸੋਚੀ ਜਾਂਦਾ ਤਾ
ਨਹੀਂ ਟਾਈਮ।
ਵੀ ਸਭ ਤੋਂ ਵਧੀਆ ਗੱਲ ਵੀ ਬੀਬੀ ਦਾ ਡਾਕਟਰ ਬਹੁਤ ਵਧੀਆ ਵੀ ਜਿਹੜਾ ਬੀਬੀ ਨੂੰ ਚਲੋ ਦਵਾਈ ਬੂਟੀ ਫਿੱਟ ਬੈਠੀ ਹੋਈ ਆ ਜ਼ਿਆਦਾਤਰ ਵੀ ਵਧੀਆ।
ਵੀ ਕਿਆ ਬਣੂਗਾ, ਕਿਆ ਬਣੂ। ਹੂੰ। ਹਾਂ,
ਪਹਿਲਾਂ ਤਾਂ ਇਹ ਲੱਗਦਾ ਤਾਂ ਵੀ ਨਹੀਂ, ਵੀ ਕਿੱਥੇ ਠੀਕ ਹੋਣਾ ਹੈ ਉਹ, ਪਰ ਨਹੀਂ, ਇਹ ਪਹਿਲੀ ਵਾਰ ਤਾਂ ਨਹੀਂ ਹੋਇਆ ਹੈਗਾ, ਦੂਸਰੀ ਵਾਰ ਦਵਾਈ ਲਈ ਫੇਰ ਫਰਕ ਪਿਆ।
ਫਰਕ ਤਾਂ ਥੋੜਾ ਜਿਹਾ ਟਾਈਮ ਨਾਲ ਪੈਂਦਾ ਦਵਾਈ ਦਾ।
ਟਾਈਮ ਨਾਲੇ ਪੈਂਦਾ ਹੈ, ਹਾਂ।
ਜੇ ਆਪਾਂ ਕਹੀਏ ਵੀ ਅੱਜ ਖੁਰਾਕ ਖਾ ਲਈ, ਸ਼ਾਮ ਨੂੰ ਖਾ ਲਈ, ਅਗਲੇ ਦਿਨ ਮੈਨੂੰ ਫਰਕ ਚਾਹੀਦਾ, ਉਹ ਨਹੀਂ।
ਹੌਲੀ ਹੌਲੀ ਦਵਾਈ ਨੇ ਵੀ ਅਸਰ ਹੌਲੀ ਹੌਲੀ ਉਹ ਕਰਨਾ ਹੈ।
ਹਾਂ, ਹੌਲੀ ਹੌਲੀ ਕਰਦਾ।
ਹਾਂ,
ਤੇ ਆਪਾਂ ਕਿ ਇੱਕ ਡਾਕਟਰ ਪਰ ਨਹੀਂ ਟਿੱਕੇ ਬਹਿੰਦੇ ਆ, ਇੱਥੇ ਤੇ ਉੱਠ ਕੇ ਉੱਥੇ, ਉੱਥੇ ਤੋਂ ਉੱਠ ਕੇ ਉੱਥੇ, ਉੱਥੇ ਤੋਂ ਸਭ ਫਿਰ ਆਪਣੇ ਆਪਣੇ ਤਜਰਬੇ ਕਰਦੇ ਆ।
ਉਹ ਗੱਲ ਹੈਗੀ ਆ, ਪਤਾ ਕਿਆ ਹੁੰਦਾ, ਕਈ ਵਾਰ ਬੰਦਾ ਚੱਲ ਬਿਮਾਰ ਹੁੰਦਾ, ਬਿਮਾਰ ਆਏ ਹੋ ਜਾਂਦਾ ਵੀ ਮੈਂ ਕਿਧਰੇ ਨਾ ਕਿਧਰੇ ਤੇ ਠੀਕ ਹੋ ਜਾਵਾਂ, ਇਹ ਵੀ ਗੱਲ ਆ ਨਾ।
ਹਾਂ।
ਮਨ ਨਹੀਂ ਨਾ ਵੀ ਬੰਦੇ ਦਾ ਖੜਦਾ, ਮਨ ਨਹੀਂ ਖੜਦਾ।
ਹੂੰ, ਮਨ ਨਹੀਂ ਖੜਦਾ।
ਚਲੋ ਤੇ ਹੁਣ ਭਾਈ ਥੋੜ।
ਚੱਲ ਵਾਹਿਗੁਰੂ ਵੈਸੇ ਚੱਲਦੀਆਂ ਰੱਖੇ ਸਭ ਦੀਆਂ, ਸਭ ਤੋਂ ਬੜੀ ਤਾਂ ਗੱਲ ਆ ਹੈ।
ਹੂੰ। ਬਿਲਕੁਲ ਬਿਲਕੁਲ।
ਹੂੰ, ਠੀਕ ਰਹਿਣਾ।
ਵੈਸੇ ਹੁਣ ਡਾਕਟਰ ਨੇ ਕੋਈ ਘਬਰਾਉਣ ਦੀ ਗੱਲ ਤਾਂ ਨਹੀਂ ਦੱਸੀ?
ਘਬਰਾਹਟ, ਘਬਰਾਉਣ ਵਾਲੀ ਤਾਂ ਗੱਲ ਹੈਗੀ ਉਹ, ਜਦ ਤੱਕ ਪਥਰੀ ਬਾਹਰ ਨਹੀਂ ਨਿਕਲਦੀ ਘਬਰਾਉਣ ਹੋਈ ਆ,
ਹਾਂ।
ਜਦ ਤੱਕ ਤਾਂ ਟੈਨਸ਼ਨ ਹੈ।
ਜਦ ਤੱਕ ਟੈਨਸ਼ਨ ਆ।
ਕਿਆ ਕਿਹਾ ਹੁਣ ਡਾਕਟਰ ਨੇ?
ਫਿਰ ਆਪਣੇ ਧੀਏ ਬੰਦਾ ਆਰਾਮ ਨਾਲ।
ਹਾਂ,
ਨਿਕਲਣੇ ਤਾਂ ਹੁਣ ਨਿਕਲ ਸਕਦੀ ਹੈ, ਕੋਈ ਦਿੱਕਤ ਨਹੀਂ ਹੈਗੀ।
ਸਭ ਦੇ ਦੁੱਖ ਸੁੱਖ ਝੱਲਦੇ ਨੇ।
ਪਤਾ ਨਹੀਂ ਹੁਣ ਕਿਹੜਾ ਗਰਹ ਚੱਲਦਾ ਨਾਲ, ਗੱਲ ਤਾਂ ਕੁਝ ਵੀ ਨਹੀਂ।
ਹਾਂ।
ਮਾੜੇ ਸਮੇਂ ਦੇ ਗੇੜ।
ਮੈਂ 10.5 mm ਦੀ ਮੇਰੀ ਨਿਕਲ ਗਈ ਸੀ ਤੇ ਫੇਰ 7.5 ਦੀ ਹੋਇਆ ਤਾਂ।
ਹਾਂ। ਹਾਂ, ਵਿੱਕੀ ਦੀ ਵੀ ਕਾਫੀ ਬੜੀ ਸੀ।
ਇਹਨਾਂ ਦੇ
ਜਦ
ਬਹੁਤ ਬੜੀ ਦੀ।
ਗੁਰਦੇ ਚ ਤੇ
ਵਿੱਕੀ ਦੇ ਪਥਰੀ ਨਿਕਲੀ, ਉਹ ਦਿਖਾਉਂਦਾ ਫਿਰੇ ਕੱਲੇ ਕੱਲੇ ਨੂੰ, ਫਿਰ ਪਥਰੀ
ਤੁਸੀਂ ਗੁਰਦੇ ਚ
ਖੁਸ਼ੀ ਦੀ ਗੱਲ ਸੀ ਮੇਰੇ ਵਾਸਤੇ ਉਹ।
ਨਿਕਲ ਗਈ।
ਹਾਂ।
ਤੁਹਾਡੇ ਗੁਰਦੇ ਚ ਦੀ ਤੁਹਾਡੇ
ਇੱਕ ਡੇਢ ਸਾਲ ਸੰਤਾਪ ਭੋਗਿਆ ਮੈਂ ਪਥਰੀ ਦਾ, ਕਦੇ ਦਰਦ 2 ਮਹੀਨੇ ਬਾਅਦ ਉੱਠ ਖੜਾ, ਕਦੇ ਮਹੀਨੇ ਬਾਅਦ ਉੱਠ ਖੜਿਆ।
ਹਾਂ। ਨਹੀਂ, ਵੈਸੇ ਵਿੱਕੀ ਦੇ ਪੰਜ ਧੀਆਂ ਵਾ, ਪੰਜ ਪਥਰੀਆਂ ਤੀਆਂ ਤੇ ਇੱਕ ਜ਼ਿਆਦਾ ਬੜੀ ਤੀ ਵੈਸੇ ਉਹ
ਹਾਂ, ਇੱਕੇ ਨਿਕਲੇ ਉਹੀ ਮੇਰੇ
ਭੈਣ ਦੇ ਕਿੰਨੇ
ਤੇ।
ਬਾਥਰੂਮ ਵਾਲੇ ਪੈਪ, ਉਹ ਬਾਥਰੂਮ ਪੈਪ 'ਚ ਫਸੀ ਗਈ।
ਐਮਐਮ ਦੀ ਆਈ? 7.5। ਇੱਕੋ ਆ ਭੈਣ ਦੇ?
ਕਿਹਦੇ? ਜਿਹੜੀ ਫਸੀ ਵੀ ਉਹੀ ਇੱਕੇ ਆ।
ਇੱਕੋ ਆ ਪਥਰੀ ਆ 7.5।
ਨਾ, ਇੱਕ ਦੂਜੀ ਸਾਈਡ ਵੀ ਹੈਗੀ ਪਤਾ ਨਹੀਂ 3 3.5 mm ਦੀ, 5
5 mm ਦੀ।
ਉਹ 5 ਐਮਐਮ ਦੀ ਆ ਹੈ।
mm ਦੀ। ਹਾਂ, ਉਹ ਤਾਂ ਚੱਲ ਗੁਰਦੇ ਚ ਆ, ਉਹ ਤਾਂ ਕੋਈ ਦਿੱਕਤ ਨਹੀਂ। ਉਹ ਮਤਲਬ ਜਿਹੜੀ ਆ ਕੇ ਪੈਪ 'ਚ ਫਸ ਗਈ, ਉਹਦੀ ਦਿੱਕਤ ਆ।
ਉਹਦੀ ਦਿੱਕਤ ਆ।
ਉਹਦੀ ਦਿੱਕਤ ਆ, ਉਹਨੇ ਥੋੜੀ ਜਿਹੀ ਪ੍ਰੋਬਲਮ ਖੜੀ ਕਰਤੀ।
ਹਾਂ।
ਆ ਤਾਂ ਹੁਣ ਸਹੀ ਹੋ ਜਾਣਾ। ਯੂਰਨ ਪਾਈਪ ਦਾ ਨਿਕਲ ਗਿਆ ਨਾ, ਉਹ ਵੀ ਥੋੜਾ ਜਿਹਾ ਬੰਦੇ ਨੂੰ ਪਜਲ ਕਰ ਰੱਖਦਾ। ਅੱਜ ਮੈਂ ਕਢਵਾਇਆ, ਹੁਣ ਦੇਖੀ ਜਾਊਗੀ, ਠੀਕ ਹੈ। ਤਾਂ ਬੋੜਾ ਮਾਰਦੀ ਹੈ ਗੱਡੀ 'ਚ, ਗਾਲਾਂ ਕੱਢਦੀ ਹੈ ਜਾ ਕੇ।
ਹਾਂ।
ਉਹ ਆ ਗਿਆ ਇੱਕ ਰਿਕਸ਼ੇ ਵਾਲਾ ਮੂਹਰਾ, ਕਹਿੰਦੀ ਹੂਰਾ ਮਾਰੂਗੀ ਤੇਰੇ।
ਲੈ ਬੱਲੇ, ਆਇਓ ਕੈਮਰਾ।
ਹਾਂ, ਮੈਨੂੰ ਕਹਿੰਦੀ ਹੌਰਨ, ਕਹਿੰਦੀ ਹੌਰਨ ਨਹੀਂ ਮਾਰ, ਕਹਿੰਦੀ ਹੌਰਨ ਨਹੀਂ ਮਾਰਨਾ, ਹੂਰਾ ਮਾਰੂਗੀ ਕਹਿੰਦੀ ਇਹਦੇ ਮੈਂ।
ਕੰਡੇ ਪਰ ਵੀ ਰਹਿਣਾ ਚਾਹੀਦਾ ਬੰਦੇ ਨੂੰ,
ਰਹਿਣਾ ਚਾਹੀਦਾ।
ਹਾਂ, ਸਭ।
ਕੰਡੇ ਪਰ ਵੀ ਹੋਣਾ ਚਾਹੀਦਾ। ਹੁਣ ਜ਼ਿਆਦਾ ਸਰੀਰ ਅਸੀਂ ਗੇਰੀ ਜਾਉਂਗੇ, ਹੋਰ ਤਕਲੀਫ ਤਾਂ ਸਾਨੂੰ ਜਿਹੜੀ ਹੈਗੀ ਉਹ ਤਾਂ ਹੈਗੀ ਉਹ ਆ।
ਉਹ ਜ਼ਿਆਦਾ ਗੇਰੇ ਤਾਂ ਤੈਨ ਵੀ ਹਟ ਜਾਣੀ ਹੈ। ਸਮਝ ਆਪਣੇ ਆਪ ਨੂੰ ਵੀ ਉਹਨੂੰ ਹੁਣ ਰੱਖਣਾ ਪੈਣਾ ਨਿਆਣਿਆਂ ਖਾਤਰ ਵੀ ਭਾਈ ਮੈਂ ਕਾਇਮ ਆ, ਠੀਕ ਆ।
ਹੂੰ।
ਗੱਲ ਤਾਂ ਸਾਲਾ ਇਹ ਦਰਦ ਇੰਨਾ ਭੈੜਾ ਨਾ।
ਇਹ ਹੌਸਲੇ ਦੀ ਗੱਲ ਹੁੰਦੀ ਵੀਰ ਜੀ। ਬਹੁਤ ਵੀਰ ਜੀ,
ਹਾਂ, ਗੱਲ ਤਾਂ ਹੈ।
ਤੇਰੇ ਸਿਰ ਪਰ ਜ਼ਿੰਮੇਵਾਰੀਆਂ ਬਹੁਤ ਆ, ਐ ਨਾ ਸੋਚੀ ਵੀ ਮਾੜੀ ਜ਼ਿੰਮੇਵਾਰੀ ਆ, ਬਹੁਤ ਜ਼ਿੰਮੇਵਾਰੀਆਂ ਹੈ।
ਤੇਰੇ ਸਿਰ ਪਰੇ ਸਾਰੇ ਢੋਲ ਢਮੱਕੇ ਵੱਜ
ਹਾਂ, ਤੇਰੇ ਸਿਰ ਪਰ ਬਾਜੇ ਵੱਜਣ ਵਾਲੇ ਆ।
ਮੈਂ ਫੇਰ ਕਰਦੀ ਹਾਂ ਫੋਨ।
ਚੱਲ ਕੋਈ ਨਹੀਂ, ਦੇਖਦੇ ਕਿਆ ਬਣਦਾ ਸਮਾਚਾਰ।
ਹੋ ਜਾਣਾ, ਹੋ ਜਾਣਾ ਵੀਰ ਜੀ ਠੀਕ।
ਕੋਈ ਨਹੀਂ, ਠੀਕ ਹੋ ਨਾ
ਹਾਂ,
ਉਹ ਕੋਈ ਨਾ,
ਡਾਕਟਰ ਨੇ।
ਵਾਹਿਗੁਰੂ ਕਰੂਗਾ।
ਟਾਈਮ ਹੁੰਦਾ ਜਿਹਦੇ ਵਿੱਚ ਅਸੀਂ ਦੁੱਖ ਕੱਟਣਾ ਹੁੰਦਾ, ਗੱਲ ਆ ਇਹ ਸਾਰੀ।
ਹਾਂ,
ਸਾਡੇ ਕਰਮਾਂ ਦੇ ਦੁੱਖ ਨੇ ਇਹ ਜਿਹੜੇ ਹੈਗੇ ਉਹ ਤੇ ਕੱਟਣੇ ਹੀ ਪੈਣੇ ਨੇ ਹਰ ਹੀ।
ਹਾਂ, ਉਹ ਤੇ
ਬਾਕੀ ਪਤਾ ਕਿਆ ਹੈ, ਕਈ ਕਈ ਵਾਰ ਬੰਦੇ ਦੇ ਨਾ ਜੀਭ ਪਰ ਗੱਲ ਬੋਲ ਹੋ ਜਾਵੇ, ਸੱਚ ਹੋ ਜਾਂਦੀ ਹੈ। ਜਦ ਰੰਗ ਕਰਨਾ ਸ਼ੁਰੂ ਕਰਿਆ ਤਾਂ ਨਾ ਸੁੱਖੋ ਭੈਣ ਜੀ ਨੇ ਤਾਂ ਪਹਿਲਾਂ ਹੀ ਹੱਥ ਖੜੇ ਕਰ ਦਿੱਤੇ, ਕਹਿੰਦੀ ਵੀ ਮੇਰੇ ਤੇ ਤਾਂ ਇੱਥੇ ਕਹਿੰਦੀ ਸਾਫ ਸਫਾਈ ਦਾ ਹੋਣਾ ਨਹੀਂ ਹੈਗਾ, ਕੋਈ ਗਰਦ ਇੱਕ ਰੰਗ ਦੀ ਖੁਸ਼ਬੂ ਵੀ ਮੈਨੂੰ ਖਰਾਬ ਕਰੂਗੀ। ਸੰਦੀਪ ਕਹਿੰਦੇ ਸੀ ਮੇਰੇ ਤੇ ਵੀ ਨਹੀਂ ਹੋਣਾ।
ਹੂੰ।
ਇਹਨੇ ਇਹੋ ਜਿਹਾ ਪਥਰੀ ਦਾ ਗੱਲ ਹੋਈ ਆ ਜੀ ਵਿੱਚ ਕੁਝ ਵੀ ਨਹੀਂ ਹੁਣ ਤੱਕ ਹਿਲਾ ਕੇ ਦੇਖਿਆ ਨਾ, ਸਾਰੇ ਘਰ ਦੇ ਵਿੱਚ ਉੱਕਣੀ ਪਈ ਹੈ। ਜਿੱਦਣ ਦੇ ਮਿਸਤਰੀ ਆਏ ਆ, ਆਪੇ ਕਰੀ ਜਾਂਦੇ ਉਹ ਵਿਚਾਰੇ, ਆਪੇ ਲੱਲਾ ਭੁੱਬਾ ਜਿਹਾ ਕਰਕੇ
ਚੱਲ ਕੋਈ ਨਾ।
ਮੈਂ ਕਹਿੰਦੀ ਮਿਸਤਰੀ ਨੂੰ ਛੇਤੀ ਛੇਤੀ ਕੱਢਾ, ਬਾਅਦ ਚ ਸੰਦੀਪ ਨੇ ਉੱਠ ਕਰਨਾ।
ਚਲੇ ਜਾਂਦੇ।
ਉਹ ਸਭ ਤੋਂ ਬੜੀ ਗੱਲ ਪਤਾ ਕਿਆ ਹੈ ਕਿ ਸਰੀਰ ਠੀਕ ਹੋਣਾ ਚਾਹੀਦਾ।
ਹਾਂ,
ਹਾਂ
ਸਾਰੀ ਚੀਜ਼ਾਂ ਸਹੀ ਹੋਣ।
ਮੈਂ ਕਰਦੀ ਹੌਲੀ ਹਾਂ ਚਰਨਜੀਤ, ਮੇਰੇ ਤੇ ਕੰਮ ਨਹੀਂ ਤੇਜ਼ ਹੁੰਦਾ ਹੈਗਾ। ਮੈਂ ਹੌਲੀ ਹੌਲੀ ਟਿਕ ਟਿਕ ਕੇ ਕਰਦੀ ਹਾਂ ਬਈ, ਮੇਰੇ ਤੇ ਫਟਾਫਟ ਨਹੀਂ ਹੁੰਦਾ ਹੈਗਾ।
ਸਿਆਹੀ ਸਾਹ ਕਰਕੇ।
ਜੇ ਅਗਲਾ ਕਹੇ ਵੀ ਤੇਜ਼ ਤੇਜ਼ ਕੰਮ ਕਰਦੀ ਆ। ਬਾਕੀ ਆਪਣਾ ਕਹਿੰਦੇ ਹੁੰਦੇ ਮਹਾਰਾਜ ਤੇ ਬਸ ਸੁੱਖ ਸ਼ਾਂਤੀ ਮੰਗੋ ਪਰਮਾਤਮਾ ਤੇ ਬਸ।
ਤੰਦਰੁਸਤੀ ਚਾਹੀਦੀ ਆ।
ਹਾਂ
ਸਰੀਰ ਜੇ ਤੰਦਰੁਸਤ ਆ ਤਾਂ ਸਭ ਕੁਝ ਚੰਗਾ ਵੀ ਲੱਗਦਾ, ਸਭ ਕੁਝ ਫੇਰ ਕੰਮ ਤਾਂ ਫੇਰ ਪਤਾ ਵੀ ਨਹੀਂ ਲੱਗਦੇ, ਕੰਮ ਨਹੀਂ ਫਿਰ ਰੁਕਦੇ।
ਹਾਂ, ਮੇਰੇ ਤੇ ਫਟਾਫਟ ਨਹੀਂ ਹੁੰਦਾ ਹੈਗਾ। ਜਿਵੇਂ ਮੈਂ ਭਾਂਡੇ ਮਾਂਜ ਲਏ, ਮੈਨੂੰ ਥਕਾਵਟ ਜੀ ਮਹਿਸੂਸ ਹੋ ਗਈ, ਫੇਰ ਬਹਿ ਜਾਂਦੀ ਹਾਂ ਮੈਂ। ਸਿੰਬਰ ਲਿਆ, ਥਕਾਵਟ ਮਹਿਸੂਸ
ਨਾ
ਚੱਲ ਤੁਸੀਂ ਉੱਪਰਲਾ ਕਰੀ ਜਾਓ, ਬਾਕੀ ਸੰਦੀਪ।
ਹੋ ਗਈ, ਫੇਰ ਬਹਿ ਜਾਂਦੀ ਹਾਂ।
ਕੱਛੂ ਵਾਲੀ ਤੋਰ ਤੁਰੀ ਜਾਓ, ਮੰਜ਼ਿਲ ਪਰ ਤਾਂ ਬੰਦਾ ਪਹੁੰਚੇ ਜਾਂਦਾ ਹੈ।
ਹਾਂ, ਪਹੁੰਚ ਜਾਂਦਾ, ਸ਼ਾਮ ਤੱਕ ਤਾਂ ਪਹੁੰਚੂਗੀ ਉਹ। ਜੇ ਸਵੇਰ ਤੇ ਰੋਟੀ ਬਣਾਉਣ ਲੱਗੀ ਦੁਪਹਿਰ ਤੱਕ ਤਾਂ ਬਣੂਗੀ ਉਹ।
ਗੱਲ ਠੀਕ ਹੈ, ਪਹੁੰਚੂਗੀ ਉਹ।
ਹਾਂ, ਪਹੁੰਚਾਏ ਦਿੰਦੀ ਆ।
ਬਿਲਕੁਲ।
ਔਖੀ ਸੌਖੀ, ਚੱਲ ਕੋਈ ਨਾ,
ਚੱਲੀ ਜਾਣਾ,
ਕੰਮ ਨਹੀਂ
ਬਸ ਬਸ।
ਚੱਲੀ ਜਾਣਾ, ਥੋੜਾ ਬਹੁਤਾ ਥੋੜਾ ਬਹੁਤਾ ਕੰਮ ਨਹੀਂ ਬੰਦੇ ਦੇ ਮੁੱਕਣੇ।
ਮੁੱਕਦੇ ਬੰਦੇ ਦੇ, ਕੰਮ ਨਹੀਂ ਮੁੱਕਦੇ।
ਨਾ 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 ਨਾ।
ਬੰਦੇ ਦਾ ਤਾਂ ਤੁਹਾਨੂੰ ਪਤਾ ਹੀ ਆ, ਕੰਮ ਨਹੀਂ ਮੁੱਕਦੇ।
ਹੂੰ।
ਹੋ ਜਾਣਾ ਵੀ ਸਫਾਈ ਹੋ ਜਾਣੀ ਹੈ, ਕੋਈ ਨਹੀਂ।
ਬੰਦਾ ਮੁੱਕ ਜਾਂਦਾ, ਕੰਮ ਨਹੀਂ ਮੁੱਕਦਾ।
ਇਹ ਵੀ ਹੋਣਾ, ਬਸ ਤੂੰ ਕਾਇਮ ਹੋ ਜਾ।
ਹਾਂ,
ਬਹੁਤ ਨੇੜੇ ਆ ਰਹੇ ਆ ਪ੍ਰੋਗਰਾਮ ਵੀ, ਲੋਹੜੀ ਵੀ ਆ ਰਹੀ ਆ।
ਲੋਹੜੀ ਆ ਰਹੀ ਹੈ, ਲੋਹੜੀ ਆ, ਜੱਸੀ ਲੋਹੜੀ ਆ ਰਹੀ ਆ।
ਹੈ ਹੈ ਨਾ, ਤੂੰ ਆਪਣੇ ਆਪ ਨੂੰ ਗੇਰ ਭਾਈ।
ਵਿਆਹ ਆ ਰਹੇ ਆ ਹੈ, ਫਿਰ ਜੈਸਮੀਨ ਦਾ ਸਾਰਾ ਇਹਦੇ ਸਿਰ ਪਰ ਆ।
ਹਾਂ, ਜੈਸਮੀਨ। ਹਾਂ
ਸਾਰਾ ਕੁਛ ਆ।
ਤੈਨੂੰ ਮੈਂ ਸਹੀ ਗੱਲ ਦੱਸਾਂ, ਹਾਂ, ਇਹਨੂੰ ਤੈਨੂੰ ਅਕਲ ਕਰ ਮਾੜੀ ਮੋਟੀ ਸੌਰੀ ਬਾਜੀ।
ਹਾਂ, ਬਹੁਤ ਜ਼ਿੰਮੇਵਾਰੀਆਂ ਹੈ। ਤੈਨੂੰ ਅਕਲ ਹੈ ਉਹ ਨਹੀਂ ਹੈ।
ਤੇ ਮੈਨੂੰ ਚਾਚਾ ਕਹਿ ਕਰਦਾ ਤੁਹਾਡਾ ਸੌਰੀ ਬਾਜੀ, ਉਹ ਯਾਰ ਰਲ ਜਾਂਦੀ ਆ।
ਹਾਂ, ਚਲੋ।
ਚੱਲ ਕੋਈ ਨਹੀਂ, ਸਭ ਕੁਝ ਠੀਕ ਹੋ ਜਾਣਾ।
ਹਾਂ
ਜਦ ਆਪਾਂ ਨਾ ਕਿਸੇ ਦਾ ਮਾੜਾ ਨਹੀਂ ਤੱਕਦੇ ਤਾਂ ਪ੍ਰਮਾਤਮਾ ਆਪਣਾ ਮਾੜਾ ਹੋਣ ਵੀ ਨਹੀਂ ਦਿੰਦਾ। ਠੀਕ ਆ,
ਹਾਂ, ਜਦ
ਕਿਆ ਪੁੱਤ, ਕਿਆ ਕਿਆ
ਕੋਈ ਨੀ।
ਤੂੰ ਅਗਲੇ ਦਿਨ ਹਟ ਕੇ ਖੜਦੀ ਆ
ਹਾਂ,
ਕਿਆ ਲੈ ਕਿਆ ਲੈ।
ਤਾਂ ਤੇਰੇ ਪਰਮਾਤਮਾ ਆਊਗਾ ਆਪੇ।
ਆਪੇ ਸਹਾਈ ਹੋਊਗਾ ਪ੍ਰਮਾਤਮਾ, ਕੋਈ ਚੱਕਰ ਨਹੀਂ।
ਹੂੰ।
ਹੌਸਲਾ ਨਹੀਂ ਛੱਡੀਦਾ, ਹੌਸਲੇ ਬੁਲੰਦ ਰੱਖੀਦੇ ਆ।
ਇਹ ਤਾਂ ਜੈਸਮੀਨ ਹੁਣ ਕੱਲ ਮਾੜੀ ਜਿਹੀ ਢਿੱਲੀ ਮਿੱਸੀ ਹੋ ਗਈ, ਚੱਕ ਕੇ ਬਾਥਰੂਮ ਦੀ ਥੈਲੀ ਕਹਿੰਦੀ ਮੈਂ ਜਾਣਾ।
ਅੰਗਦ ਕਿਆ।
ਪਤਾ ਕਿਆ ਗੱਲ ਆ, ਇਹ ਆਪਣਾ ਦਰਦ ਭੁੱਲ ਜਾਂਦਾ ਬੰਦੇ ਨੂੰ, ਜ਼ਿੰਮੇਵਾਰੀਆਂ ਪੈ ਜਾਂਦੀਆਂ।
ਹਾਂ ਹਾਂ
ਵੀ ਮੈਨੂੰ ਕੱਲ੍ਹ ਨੂੰ ਐ ਨਾ ਕੋਈ ਕਹੇ ਵੀ ਜੇ ਸੁੱਖੋ ਭੈਣ ਜੀ ਬਿਮਾਰ ਰਹਿੰਦੀ ਆ, ਸੰਦੀਪ ਤੂੰ ਆ ਜਾਂਦੀ।
ਵੀ ਤੂੰ ਆ। ਹਾਂ
ਹਾਂ, ਕਿਆ ਹੈ, ਕਿਆ?
ਜਾਣਾ ਇਹਨੂੰ ਹੁਣ ਆਏ ਹੋਇਆ ਵਿਚਾਰਾ ਕਿੱਥੇ ਨੂੰ ਥੱਲੇ ਨਹੀਂ ਜਾਂਦਾ।
ਲੈ ਦੇਖਦਾ ਰੁੜਦਾ।
ਹਾਂ ਹਾਂ, ਸਾਰੇ ਰੁੜ ਜਾਣਾ ਇਹਨੇ ਤਾਂ, ਇਹ ਤਾਂ ਗੱਡੀ ਕੋਲ ਪਹੁੰਚ ਜਾਣਾ।
ਆਪਣੀ ਜਾਨ ਚ ਬੋਕਰ ਮੰਗਦਾ, ਹੁਣ ਤਾਂ ਕੱਦਾ ਭੱਜਦਾ ਫਿਰਦਾ ਫੇਰ ਨਹੀਂ
ਹਾਂ
ਬੋਕਰ ਮੰਗਦਾ, ਬੋਕਰ ਖੜਾ ਹੋ ਕੇ ਫੇਰ ਗਾਂ ਨੂੰ ਖਿੱਚਦਾ।
ਲੈ ਲੈ।
ਗਾਹਾਂ ਨਹੀਂ ਆਉਣ ਦਿੰਦਾ ਇਹ।
ਹਾਂ
ਗੱਲ ਅੱਜ ਨਾ ਹੌਲੀ ਹੌਲੀ ਲੱਤ 'ਚ ਲੱਤ ਫਸਾਉਣਾ, ਤੁਰ ਪੈਣਾ ਫਿਰ ਜਦ ਜੇ ਹੁਣ ਇਹਦੇ ਵੀ ਗਾਹਾਂ ਤੁਰ।
ਹਾਂ
ਬੋਕਰ ਚ ਵੀਰ ਜੀ ਦੇਖ ਲਓ, ਇੱਕ ਜਿਹੜੇ ਬੋਰਡ ਹੁੰਦੇ ਜਿਹਦੇ ਪਲੱਗ ਫਸਾਉਂਦੇ ਆ, ਉਹੀ ਦੇਖਣਾ ਬਸ ਜਾ ਕੇ। ਉਹਨਾਂ ਕੋਲ ਅਸੀਂ ਟੇਪਾਂ ਲਾਤੀ, ਉਹ ਵੀ ਤਾਰ ਦਿੰਦਾ, ਹੋਰ ਕੁਛ ਨਹੀਂ ਛੇੜਨਾ, ਕੁਛ ਨਹੀਂ।
ਤਾਰਾਂ ਵੀ ਲਾਉਂਦਾ ਤਾਰਾਂ।
ਇੱਕ ਬਸ ਰੀੜ ਕੋਲ ਚਾਹੀਦੀ ਆ, ਰੀੜ ਬਹੁਤ ਪਸੰਦ ਆ ਫੋਨ ਦੀ।
ਫੋਰਮੈਨ ਬਣੂਗਾ ਮੈਨੂੰ ਲੱਗਦਾ ਇਹ। ਇਹ ਫੋਰਮੈਨ ਬਣੂਗਾ ਬਿਜਲੀ ਵਾਲਾ ਇਹ ਮੈਨੂੰ ਲੱਗਦਾ
ਬਾਪੂ ਨਾਲ ਤੇ ਉੱਪਰ ਜਾਊ ਦੋ ਚੰਦ।
ਬਿਜਲੀ ਵਾਲਾ ਲਾਈਨਮੈਨ।
ਹੈ। ਇਹ ਲਾਈਨਮੈਨ ਨਹੀਂ, ਜਈ ਬਣੂਗਾ, ਇਹ ਜਈ ਬਣੂਗਾ।
ਹਾਂ
ਤੁਹਾਡੇ ਮੂੰਹ 'ਚ ਘੀ ਸ਼ੱਕਰ ਹੈ ਨਾ ਵੀਰ ਜੀ, ਜੇ ਲਾਈਨਮੈਨ ਵੀ ਕੋਈ ਚਾਹੀਦਾ ਹੈ,
ਹਾਂ
ਹਾਂ
ਚਾਹੀਦਾ ਬਈ।
ਹਾਂ ਹਾਂ ਕਹਿੰਦਾ।
ਹਾਂ, ਕਿਆ ਕਹਿੰਦੇ?
ਚੱਲ ਕੋਈ ਨਹੀਂ ਭੈਣੇ, ਤੈਂ ਹੌਸਲਾ ਰੱਖਣਾ ਹੈ, ਠੀਕ ਆ?
ਦਾਦੀ ਬਤਾਉਂਦੀ
ਡਾਮਾ ਡੋਲਾ ਹੋ।
ਹਾਂ
ਬੀਬੀ ਨੂੰ ਦੇਖ ਤੂੰ। ਬੀਬੀ ਦੱਸ ਮਾੜਾ ਜਿਹਾ ਬਾਈ ਭੈਣ ਨੂੰ, ਕਿੰਨੇ ਆਪਰੇਸ਼ਨ ਹੋਏ ਤੇਰੇ? ਚਾਰ?
ਕੁੜੀ ਹੈ ਮੇਰੀ ਇਹ।
ਮੈਂ ਕਿਹਾ ਕਿਹਾ ਭਲਾ, ਮੈਂ ਉਹ ਕਹਿੰਦਾ ਸੰਦੀਪ ਭੈਣ ਨੂੰ ਦੱਸ ਬੀਬੀ।
ਮੇਰੇ ਤਾਂ ਤੇ ਪੰਜ ਆਪਰੇਸ਼ਨ ਹੋਏ ਹੋਏ ਆ।
ਦੇਖ ਲੈ ਬੀਬੀ ਫੇਰ ਵੀ ਕਾਇਮ,
ਮੈਂ
ਬੀਬੀ
ਹੌਸਲਾ ਰੱਖ।
ਆਪਰੇਸ਼ਨ
ਹੌਸਲਾ ਨਹੀਂ ਛੱਡਦੀ।
ਹਾਂ, ਖਤਰਨਾਕ।
ਖਤਰਨਾਕ ਹੋਣੇ ਨਾਲ।
ਬੀਬੀ ਹੌਸਲਾ ਨਹੀਂ ਛੱਡਦੀ ਹੈਗੀ। ਬੀਬੀ ਦੇ ਮਜਾਲ ਅੰਦਰ ਕੋਈ ਚੀਜ਼ ਹੋ ਜਵੇ ਵਾਧੂ
ਵਾਧੂ ਮਤਲਬ ਇਹ ਨਹੀਂ, ਅਸੀਂ ਤਾਂ ਪਾਣੀ ਦੇ ਇਕੱਠਾ ਨਹੀਂ ਹੋਣ ਦਿੰਦੇ।
ਕੱਢ ਕੇ ਸਾਹ ਲੈਂਦੀ ਆ। ਇੱਕ ਵਾਰ ਯਾਦ ਆ ਇਹ ਚਰਨਜੀਤ ਮੈਨੂੰ ਨਹੀਂ, ਮੈਨੂੰ ਇੱਕ ਵਾਰ ਚਰਨਜੀਤ ਨੇ ਫੋਨ ਕਰਿਆ, ਚਰਨਜੀਤ ਯਾਦ ਆ?
ਪਰ ਮੈਨੂੰ ਸੁਭਾਸ਼ ਨੇ ਠੀਕ ਕਰਿਆ।
ਇੱਕ ਵਾਰ ਮਾਸ ਦੀ ਗੱਠ ਹੋ ਗਈ ਸੀ, ਮਾਸ ਜਦ ਬਣ ਗਿਆ ਤਾਂ ਇਹਦੇ ਉਹ ਡਾਕਟਰ ਕਹਿੰਦਾ ਵੀ ਕੋਈ ਬੜੀ ਗੱਲ ਨਹੀਂ ਹੈਗੀ, ਵੀ ਇਹਨੇ ਠੀਕ ਹੋ ਜਾਣਾ ਬੀਬੀ ਦਵਾਈਆਂ ਨਾਲ, ਜੇ ਨਾ ਵੀ ਹੋਈ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ ਇਹਦੀ, ਵੀ ਇਹ ਤਾਂ ਵੈਸੇ ਹੀ ਹੋ ਜਾਂਦੀ ਆ।
ਹਾਂ, ਹਾਂਜੀ ਹਾਂਜੀ, ਮੇਰੇ ਤੋਂ ਪਹਿਲਾਂ ਦੀ ਗੱਲ ਹਾਂ।
ਸ਼ਰਮੇ ਕੋ ਗਈ, ਉਹ ਗਾਹ ਸ਼ਰਮੇ ਨੇ ਕਹਿਤਾ, ਕਹਿੰਦਾ ਵੀ ਬੀਬੀ ਵੀ ਹੈ ਚੀਜ਼ ਅੰਦਰ, ਵੀ ਇਹ ਹੈ ਤਾਂ ਤੈਨੂੰ ਦਿੱਕਤ ਜੀ, ਚੱਲ ਦੇਖੋ ਹਨਾ, ਆਈ ਕਹਿ ਕੇ ਉਹਨੇ ਚੱਲ ਆ ਗਈ ਜੀ। ਇਹ ਆਈ ਹੋਈ ਚਰਨਜੀਤ
ਹੂੰ।
ਪੈਸੇ ਦਾ ਭਾਈ।
ਕਹਿੰਦੀ ਵੀ ਬੀਬੀ ਨੂੰ ਕਿਆ ਹੋ ਗਿਆ ਭੈਣੇ? ਮੈਂ ਕਿਹਾ ਕਿਆ ਹੋਇਆ? ਕਹਿੰਦੀ ਆਉਂਦੀ ਨੇ ਦਰਵਾਜ਼ਾ ਮਾਰਿਆ, ਆਏ ਮਾਰੇ ਦੋਏ ਹੱਥਾਂ ਨਾਲ ਦਰਵਾਜ਼ਾ, ਕਹਿੰਦੀ ਮੇਰੇ ਲਕੋ ਰੱਖਦੀ ਆ ਤੂੰ, ਮੇਰੇ ਢਿੱਡ 'ਚ ਕੁਛ ਹੈਗਾ। ਮੈਂ ਕਿਹਾ ਚੱਲ ਤੂੰ ਚੁੱਪ ਕਰੀ, ਇਹਨੂੰ ਠੰਡੇ ਦਿਮਾਗ ਨਾਲ ਸਮਝਾਉਂਗੇ। ਫੇਰ ਇਹ ਬੀਬੀ ਹੌਲੀ ਹੌਲੀ ਸਮਝਾਈ, ਮੇਰੇ ਹੈਗਾ ਕੁਛ, ਕਹਿੰਦੀ ਮੇਰੇ ਤੇ ਲਕੋ ਰੱਖਦੇ ਆ ਇਹ।
ਵੀ ਮੈਨੂੰ ਦੱਸ ਦੇ।
ਬਸ ਫੇਰ ਆ ਕਹੀ ਗਏ ਵੀ ਉਹ ਮਾਸ ਆ, ਤੁਹਾਨੂੰ ਤਕਲੀਫ ਨਹੀਂ।
ਕੱਢ ਕੇ ਹਟਿਆ ਡਾਕਟਰ ਬਸੀਆ।
ਬੀਬੀ ਨੇ ਬਸੀ ਕਢਾ ਕੇ ਹਟੀ ਜਾ ਕੇ।
ਨਹੀਂ, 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 ਉਹ ਹੋਰ ਚੀਜ਼ ਤੀ ਭੈਣੇ।
ਨਾ ਨਾ, ਬਸੀ ਹੋਏ।
ਉਹ ਨਾ, ਜਿਹੜੀ ਤੂੰ ਗੱਠਾਂ ਦੱਸਦੀ ਆ, ਉਹ ਪਾਣੀ ਦੀਆਂ ਗੱਠਾਂ ਹੈਗੀਆਂ ਤੀਆਂ।
ਪਾਣੀ ਦੀ
ਪਰ ਲੇਕਿਨ ਜਿਹੜੀ ਬੀਬੀ ਦੀ ਉਹ ਪੈਂਡਸ ਦੀ ਜਿਹੜੀ ਨਾੜ ਆ, ਉਹਦੀ ਪ੍ਰੋਬਲਮ ਹੈਗੀ ਤੀ।
ਉਹ ਜਦ ਪਾਣੀ ਦੀ ਗੱਠ ਨਹੀਂ ਹੈਗੀ, ਉਹ ਤਾਂ ਮਾਸ ਤਾਂ ਇਕੱਲਾ ਹੀ।
ਹਾਂ, ਫਿਰ ਉਹਦੇ
ਉਹ ਪਾਣੀ ਦੀ ਜਿਹੜੀ ਅੰਦਰ ਗੱਠ ਬਣ ਗਿਆ ਨਾ ਮਾਸ, ਪੈਂਡਸ ਦੀ ਨਾਲੀ ਲੀਕ ਹੋ ਹੋ ਕੇ ਅੰਦਰ ਪਾਣੀ ਇਕੱਠਾ ਹੋਈ ਗਿਆ।
ਗੰਦੇ ਪਾਣੀ ਦਾ ਹੋਈ।
ਡਾਕਟਰ ਕਹਿੰਦਾ ਵੀ ਜੇ ਤੁਸੀਂ ਥੋੜੀ ਅਣਗਹਿਲੀ ਕਰ ਦਿੰਦੇ, ਜੇ ਪੈਂਡਸ ਦੀ ਨਾਲੀ ਫਟ ਜਾਂਦੀ ਤਾਂ ਖਤਰਾ ਤਾ। ਗੰਦਾ ਕੰਮ ਤਾ।
ਇਹਦੇ ਹੋਏ ਤੇ ਸੈੱਲ ਡਾਊਨ।
ਸੈੱਲ ਵੀ ਬਹੁਤ ਡਾਊਨ ਹੋਇਆ।
ਇੱਕ ਵਾਰ ਤਾਂ ਬੱਤੀ ਵਿੱਚ ਲੈ ਬੈਠੇ ਰਹੇ ਅਸੀਂ ਬੀਬੀ ਨੂੰ, ਉਧਰ ਠੰਡ ਪਵੇ।
ਬਹੁਤ ਹੀ।
ਮੈਂ ਨਾ ਮੈਂ ਚਰਨਜੀਤ।
ਮਤੀ ਇੱਕ ਮਹੀਨਾ ਜੇ ਮਨਿੰਦਰ ਨੇ ਹੋਣਾ ਸੀ।
ਮਨਿੰਦਰ ਨੇ ਹਲੇ ਹੋਣਾ।
ਮੈਂ ਅੰਦਰ ਨਾ ਬੈਠਾ, ਬਲਜਿੰਦਰ ਭੈਣ ਦਵਾਈਆਂ ਭੇਜੀ ਜਾਵੇ ਆ।
ਹਾਂ, ਬਲਜਿੰਦਰ ਭੈਣ ਵੀ ਤੇਰੇ ਦੀ ਡਿਊਟੀ ਪਰ ਲੱਗ
ਆ ਬਲਜਿੰਦਰ ਸਾਰੇ ਦੀ ਡਿਊਟੀ 'ਤੇ ਲੱਗ ਜਾਂਦੀ ਹੈ ਦਵਾਈ।
ਉਹ ਰਾਤ ਦੀ ਡਿਊਟੀ ਪਰ ਲੱਗੀ ਹੋਈ ਸੀ।
ਨਾ ਬੰਦ ਹੋਵੇ, ਮੈਂ ਅੰਦਰ ਨਾ ਜਾਵਾਂ।
ਨਹੀਂ, ਉਹ ਕੁਦਰਤੀ ਕਈ ਵਾਰ ਹੁਣ ਵੀ ਆਇਆ ਹੁੰਦਾ।
ਹਾਂਜੀ।
ਜੇ ਮੈਂ ਫੋਨ ਕਰਦੀ ਹਾਂ ਬਲਜਿੰਦਰ ਨੂੰ ਹਾਲ ਚਾਲ ਪੁੱਛਣੇ ਨੂੰ, ਵਿੱਚ ਉਹ ਕਹੂਗੀ ਖੜ ਜਾ, ਐਮਰਜੈਂਸੀ ਦਾ ਫੋਨ ਆਉਂਦਾ।
ਹਾਂਜੀ।
ਮੈਂ ਕਿਹੜੀ ਐਮਰਜੈਂਸੀ ਹੋ ਗਈ? ਜੈਸਮੀਨ ਕਹਿੰਦੀ, ਆੜਤੀ ਨੇ ਕਹਿੰਦੀ ਮੈਂ ਫੋਨ ਕਰ ਦਿੰਦੇ ਵੀ ਬਹੁਤ ਐਮਰਜੈਂਸੀ ਹੋ ਗਈ। ਕਰ ਲੈ ਕਹਿੰਦੀ ਤੇਰੀ ਬਾਤ ਸੁਣੂਗੀ, ਪਹਿਲਾਂ ਉਹਦੀ ਸੁਣਾ।
ਪਹਿਲਾਂ ਐਮਰਜੈਂਸੀ ਸੁਣ ਲਵਾਂ।
ਇਹ ਵੀ ਕੋਈ ਹੁੰਦਾ ਭੈਣ ਦੁੱਖ ਵੰਡਾਉਣੇ ਵਾਲਾ।
ਹਾਂ।
ਸਾਡੀ ਦਿਲਾਸਾ ਦੇਣੇ ਵਾਲਾ ਬੰਦਾ।
ਬਹੁਤ, ਬਹੁਤ।
ਉਹਨਾਂ ਨੇ ਦੋ ਤਿੰਨ ਪੱਤੇ ਭੇਜੇ ਵੀ ਜਿਹੜੇ ਤੁਸੀਂ ਖਾ ਕੇ ਦੇਖ ਲਓ, ਜਿਹਦੇ ਨਾਲ ਤੁਹਾਡੀਆਂ ਉਲਟੀਆਂ ਹਟਦੀਆਂ। ਉਲਟੀਆਂ ਕਿਸੇ ਤਰ੍ਹਾਂ ਦੇਣਾ ਕੀ ਆ, ਅੰਦਰ ਜਾ ਕੇ ਤਾਂ ਹੋਰ ਵੀ ਬੁਰਾ ਹਾਲ। ਇੱਕ ਇੰਨੇ ਮਰੀਜ਼, ਉਹ ਆਪਣੇ ਅੱਜ ਹਸਪਤਾਲ 'ਚ ਘੱਟ ਨੇ, ਉੱਥੇ ਤਾਂ ਬਹੁਤ
ਬਹੁਤ ਉੱਥੇ ਤਾਂ ਪਰਮਾਤਮਾ ਨਾ ਪਜਾਵੇ।
ਸਹੀ ਗੱਲ ਹੈ।
ਉੱਥੇ ਦੀ ਬੀਬੀ ਹੋ ਠੀਕ ਹੋਈ ਫਿਰ।
ਪੀਜੀਆਈ ਤਾਂ ਬਹੁਤ ਬੁਰਾ ਹਾਲ।
ਇੱਕ ਵਾਰ ਤਾਂ ਬੀਬੀ ਨੂੰ ਉਹਨੇ ਕਹੇ ਤਾਂ ਡਾਕਟਰ ਨੇ ਕਹਿੰਦਾ ਚਲੋ ਜੀ ਆਪਰੇਸ਼ਨ ਇਹ ਅੱਜੇ ਕਰ ਦੇਣਾ, ਇਹ ਉੱਥੇ ਤੇ ਡਾਊਨ ਹੋਈ ਆ।
ਉੱਪਰ ਤੋਂ ਕੱਪੜੇ ਕੋ
ਮੈਂ ਐਮਰਜੈਂਸੀ ਚੋਂ ਹੀ ਲਿਆਂਦੀ ਆ ਇਹ ਕੱਢ ਕੇ, ਕਹਿੰਦਾ ਇਹਨੂੰ ਲੈ ਜਾਓ ਬਾਈ, ਇਹਦਾ ਸੈੱਲ ਡਾਊਨ ਹੋ ਗਏ।
ਆਪਰੇਸ਼ਨ ਕਰਨ ਨੂੰ ਲੈ ਗਏ ਤੇ।
ਉੱਪਰ ਲੈ ਗਏ ਭਾਈ।
ਉਹ ਤਾਂ ਡਾਕਟਰ ਨੇ ਦੇਖਿਆ ਵੀ ਆਏਂਗੇ, ਦੇਖ ਲਈਏ ਵੀ ਸੈੱਲ ਵੀ ਹੈਗੇ, ਕਹਿੰਦੇ ਹੈ ਹੀ ਨਹੀਂ ਇਹਦੇ ਸੈੱਲ ਘੱਟ।
ਇੱਕੋ ਲੱਖਤ ਬੀਬੀ ਗਿਰ ਗਈ, ਇੱਕੋ ਲੱਖਤ। ਉਹ ਤਾਂ ਜਦ ਉਹਨਾਂ ਟੈਸਟ ਕਰੇ, ਸੈੱਲ ਹੀ ਨਹੀਂ।
ਚਲੋ ਕੋਈ ਨਹੀਂ।
ਚਲੋ, ਸਮਾਂ, ਚੰਗੇ ਮਾੜੇ ਗੇੜ, ਚੰਗੇ ਮਾੜੇ ਗੇੜ। ਚੱਲੀਏ ਭਾਈ ਚਰਨਜੀਤ।
ਕੋਈ ਚੰਗਾ, ਹਾਂ।
ਫਿਰ ਲੰਦਾ ਤਾਂ ਹੈ ਨਹੀਂ, ਲੰਦਾ ਤਾਂ ਹੈ ਨਹੀਂ, ਉਹਨੂੰ ਦੇਖੀ ਜਾਂਦਾ।
ਫਿਰ ਹੁਣ ਡਾਕਟਰ ਨੇ ਕਦ ਬੁਲਾਇਆ ਤੁਹਾਨੂੰ?
ਡਾਕਟਰ ਨੇ ਤਾਂ ਨਹੀਂ ਬੁਲਾਇਆ ਸੀ।
ਅੱਛਾ, ਚਲੋ, ਪਰਮਾਤਮਾ ਨਾ ਆਏ ਹੁਣ ਜਾਣ ਦਾ ਮੌਕਾ ਦਵੇ, ਨਾ ਇਹ ਮੌਕਾ ਦਵੇ।
ਠੀਕ ਹੈ, ਹੋ ਜਾਵੇ।
ਹਾਂ।
ਆਪੇ ਨਿਕਲ ਜਾਵੇ।
ਨਿਕਲ ਜਾਵੇ ਤੇਰੀ ਇੱਕ।
ਵਧੀਆ, ਪਰਮਾਤਮਾ ਇੱਕਣੀ ਸੁਣ ਲਵੇ।
ਖਾਰਾ ਖੂਰਾ ਪੀ ਕੇ ਦੇਖ ਲੈ।
ਹਾਂ।
ਪੀ ਜਾਂਦੀ ਹੈ ਤਾਂ ਤੇਰੇ।
ਪਾਣੀ ਲੱਸੀ, ਕੱਚੀ ਲੱਸੀ, ਖੱਟੀ ਲੱਸੀ, ਨਿੰਬੂ, ਲਿਮਕਾ, ਸਾਰਾ ਕੁਝ ਚੱਲਦਾ।
ਖਾਰੇ ਦਾ ਉਹ ਵੀ।
ਚਲੋ, ਜਿੰਨਾ ਕੁ ਦੁੱਖ ਆਪਣੀ ਜ਼ਿੰਦਗੀ ਲਿਖਿਆ ਨਾ, ਉਹ ਭੋਗਣਾ ਹੈ। ਬਾਕੀ ਕੋਈ ਨਹੀਂ ਪੈਂਦੇ, ਤੈਂ ਹੌਸਲਾ ਨਹੀਂ ਛੱਡਣਾ। ਅਸੀਂ ਤੇਰੇ ਨਾਲ ਇੰਨੇ ਜਣੇ ਫਿਰਦੇ ਆ ਤੁਰੇ ਹੋਏ, ਠੀਕ ਨਹੀਂ? ਤੂੰ ਸਾਨੂੰ ਦੱਸ।
ਕੋਈ ਕੰਡੇ ਦੇ ਹੋ ਜਾ, ਕਿਵੇਂ ਮਾਰਦੇ ਦੀ ਰੋਬ ਤੁਸੀਂ ਹਸਪਤਾਲ 'ਚ। ਹੁਣ ਆਪ ਢਿੱਲੇ ਜਿਹੇ ਬੈਠੇ ਆ।
ਹਾਂ, ਤੂੰ ਵੀ ਗਿਰੀ ਜਾਨੀ ਆ।
ਟੀਕਾ ਜਿਹਾ ਲੱਗਿਆ ਹੋਇਆ ਨਾ ਉਹਦੇ ਕਰਕੇ।
ਉਹਦੇ ਕਰਕੇ ਹੈ ਨਾ। ਚੱਲ ਕੋਈ ਨਹੀਂ, ਚੱਲੀਏ।
ਰੈਸਟ ਮੰਗਦਾ ਨਾ ਸਰੀਰ ਇਹਦੇ ਵਿੱਚ।
ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਘਰ ਨੂੰ ਤੇ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਬਾਏ ਬਾਏ ਜੀ।